ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਸੱਜਣ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਜੜ੍ਹਾਂ ਪੁੱਟੀਆਂ ਗਈਆਂ ਨੇ ਭਗਵੰਤ ਮਾਨ ਸਰਕਾਰ ਦੀਆਂ। ਜੋ ਕੁਛ ਸ਼ੰਭੂ ਦੇ ਖਨੌਰੀ ਦੇ ਉੱਪਰ ਕੀਤਾ ਭਗਵੰਤ ਮਾਨ ਦੀ ਫੁੱਚੜ ਸਰਕਾਰ ਨੇ,
ਮੈਂ ਥੱਲੇ ਬਹਿ ਜਾਓ।
ਉਹਦੇ ਤੇ ਸੱਜਣ ਸਿੰਘ ਚੀਮਾ ਗੋਲਮੋਲ ਕਰ ਰਿਹਾ। ਦੂਜੇ ਬੰਨੇ ਲੁੱਟ ਹੋਈ ਝੋਨੇ ਦੀ, ਕਹਿੰਦੇ ਜੀ ਅਸੀਂ ਇਨਕੁਆਇਰੀ ਪਾਤੀ ਆ। ਕਿਹੜੀ ਇਨਕੁਆਇਰੀ ਬਈ? ਉਹ ਤੋਂ ਗਾਂਹ ਸਾਡਾ ਝੋਨਾ ਮਰਿਆ ਵਾ, ਭਗਵੰਤ ਮਾਨ ਕਹਿੰਦਾ ਅਸੀਂ ਮੁਰਗੀ ਦੇ ਕੁੰਡੀ ਦਾ ਖਰਾਬਾ ਦੇਵਾਂਗੇ, ਉਹਦੇ ਤੋਂ ਭੱਜਾ ਵਾ। ਪੱਲੇ ਕੱਖ ਨਹੀਂ ਗਾ, ਕਾਰਪੋਰੇਟ ਘਰਾਣੇ ਦੇ ਦੱਲੇ ਦੇ ਦਲਾਲ ਆ। ਇਸ ਕਰਕੇ ਭਰਾਓ, ਆਪਣੇ ਸੰਘਰਸ਼ ਤੇ ਟੇਕ ਰੱਖੋ। ਪੂਰੀ ਅੰਦਰ ਗਰਮੋ ਗਰਮੀ ਹੋਈ ਆ, ਤੁਹਾਡੇ ਸਾਹਮਣੇ ਵੀਡੀਓ ਆ ਜਾਣਗੀਆਂ। ਠੀਕ ਹੈ ਭਰਾਓ, ਇਹ ਜਿੱਤ ਆ। ਜੋ ਮਰਜ਼ੀ ਕੋਈ ਕਹੀ ਜਾਵੇ, ਲਲਕਾਰ ਕੇ ਬੈਠੇ ਆ ਵੀ ਆਹ ਕੁਛ ਤੇਰੀ ਸਰਕਾਰ ਨੇ ਕੀਤਾ ਹੀ, ਜੋ ਤੁਸੀਂ ਕਹਿੰਦੇ ਆ ਨਹੀਂ ਕੁਛ ਹੁੰਦਾ। ਇਸ ਕਰਕੇ ਜਦੋਂ ਪਿੰਡਾਂ 'ਚ ਆਉਂਦੇ ਆ, ਫੁੱਲ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਨਾਲ ਜਵਾਬ ਲਵਾਂਗੇ ਇਹਨਾਂ ਦੇ ਕੋਲ। ਡਰਦੇ ਨਹੀਂ ਹੈਗੇ। ਲੋਕ ਦੇ ਮੁੱਖ ਮੰਤਰੀ ਜਿਹੜੇ ਕਹਿੰਦੇ ਅਸੀਂ ਪੱਚੀ ਸਾਲ ਰਾਜ ਕਰਾਂਗੇ, ਲੱਭਦੇ ਨਹੀਂ ਹੈਗੇ ਉਹ। ਠੀਕ ਆ ਭਰਾ, ਤੁਹਾਡਾ ਸਾਰਿਆਂ ਦਾ ਇੱਥੇ ਆਏ ਤੇ ਧੰਨਵਾਦ ਆ। ਹੁਣ ਤੁਹਾਡੇ ਨਾਲ ਸਰਵਣ ਸਿੰਘ ਬਾਊਪੁਰ ਗੱਲਬਾਤ ਕਰਨਗੇ। ਆ ਜਾਓ, ਆ ਜਾ, ਆ ਜਾ।